ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਕਿਸੇ ਵੀ ਭੈਣ ਨੇ ਕਿਵੇਂ ਦਾ ਵੀ ਤੁਸੀਂ ਸੂਟ ਰੈਡੀ ਕਰਵਾਉਣਾ, ਕਿਸੇ ਵੀ ਤਰ੍ਹਾਂ ਦਾ ਹਨਾ, ਤਾਂ ਤੁਸੀਂ ਆਪਾਂ ਨੂੰ ਆਰਡਰ ਦੇ ਸਕਦੇ ਹੋ। ਚਾਹੇ ਉਹ ਹੈਂਡ ਵਰਕ ਹੋਵੇ, ਚਾਹੇ ਉਹ ਆਰੀ ਵਰਕ ਹੋਵੇ, ਚਾਹੇ ਉਹ ਮਸ਼ੀਨ ਵਰਕ ਹੋਵੇ, ਚਾਹੇ ਉਹ ਬਾਦਲੇ ਦੇ ਵਿੱਚ ਕੰਮ ਹੋਵੇ, ਜਿਵੇਂ ਵੀ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਇੱਕ ਵਾਰ ਤੁਸੀਂ ਸਾਡੇ ਨਾਲ ਪਿਕ ਜ਼ਰੂਰ ਸ਼ੇਅਰ ਕਰਕੇ ਨੇਗੇ, ਪ੍ਰਾਈਸ ਪੁੱਛ ਕੇ ਤਾਂ ਸੂਟ ਹੈਗਾ ਜਿਹੜਾ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਆਪਣੇ ਕੋਲੇ ਹਰ ਤਰ੍ਹਾਂ ਦੇ ਵਰਕਰ ਅਵੇਲੇਬਲ ਹੈਗੇ ਨੇਗੇ। ਤੁਸੀਂ ਕਿਵੇਂ ਦਾ ਵੀ ਕੰਮ ਕਰਵਾਉਣਾ ਚਾਹੁੰਦੇ ਹੋਗੇ, ਤੁਹਾਨੂੰ ਪੂ ਮਤਲਬ ਜਿੱਦਾਂ ਦਾ ਵੀ ਤੁਸੀਂ ਚਾਹੋਗੇ, ਉਸ ਤੋਂ ਵੀ ਤੁਹਾਨੂੰ ਵਧੀਆ ਕੰਮ ਅਸੀਂ ਕਰਕੇ ਦੇਵਾਂਗੇ। ਕੋਈ ਵੀ ਤੁਸੀਂ ਪਾਰਟੀ ਵੇਅਰ ਸੂਟ, ਵਿਆਹ ਸ਼ਾਦੀਆਂ ਲਈ ਸੂਟ ਰੈਡੀ ਕਰਵਾਉਣੇ ਨੇ, ਆਪਣੇ ਪਹਿਲਾਂ ਵੀ ਆਰਡਰ ਚੱਲ ਰਹੇ ਨੇਗੇ ਪਾਰਟੀ ਵੇਅਰ ਸੂਟਾਂ ਦੇ, ਮਤਲਬ ਵਿਆਹਾਂ ਦੇ, ਤਾਂ ਤੁਸੀਂ ਜ਼ਰੂਰ ਮਤਲਬ ਸੂਟ ਨੇਗੇ ਜਿਹੜੇ ਰੈਡੀ ਕਰਵਾ ਸਕਦੇ ਹੋਗੇ। ਤੇ ਕਾਫੀ ਭੈਣਾਂ ਦੇ ਬਾਹਰ ਤੋਂ ਆਰਡਰ ਚੱਲ ਰਹੇ ਨੇਗੇ, ਉਹਨਾਂ ਦੇ ਮਤਲਬ ਸਮਰ ਦੇ ਵਿਆਹ ਨੇਗੇ, ਤਾਂ ਕਰਕੇ ਉਹਨਾਂ ਨੇ ਆਰਡਰ ਦਿੱਤੇ ਨੇ। ਤੁਸੀਂ ਵੀ ਜੇ ਕੋਈ ਮੇਰੇ ਚੈਨਲ ਤੇ ਨਵੇਂ ਹੋਗੇ, ਜ਼ਰੂਰ ਸੂਟ ਨੇਗੇ ਜਿਹੜੇ ਟਰਾਈ ਕਰ ਸਕਦੇ ਹੋਗੇ। ਚਾਹੇ ਤੁਸੀਂ ਪਸ਼ਮੀਨੇ 'ਚ ਕਰਾਉਣੇ ਹੋਣ, ਕਿਸੇ ਵੀ ਤਰ੍ਹਾਂ ਦਾ ਫੈਬਰਿਕ, ਫੁੱਲ ਪਿਓਰ ਸੈਮੀ ਲਗਾਉਣਾ ਹੋਵੇ, ਆਪਣੇ ਕੋਲੇ ਹਰ ਤਰ੍ਹਾਂ ਦਾ ਫੈਬਰਿਕ ਅਵੇਲੇਬਲ ਹੁੰਦਾ ਹੈਗਾ ਹਨਾ। ਵੀਡੀਓ ਦੇ ਵਿੱਚ ਚਲੋ ਇਦਾਂ ਇੰਨਾ ਨਹੀਂ ਸ਼ੋ ਹੁੰਦਾ ਹੈਗਾ। ਤੇ ਕੋਈ ਵੀ ਤੁਸੀਂ ਪ੍ਰਿੰਟ ਸੂਟ ਦਾ ਵੀ ਆਰਡਰ ਦੇਣਾ ਚਾਹੁੰਦੇ ਹੋਗੇ, ਤੁਸੀਂ ਪ੍ਰਿੰਟ ਸੂਟ ਗਰਮੀਆਂ ਲਈ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਆਪਣੇ ਕੋਲੇ ਬਹੁਤ ਸੋਹਣਾ ਫੈਬਰਿਕ ਆਇਆ ਹੋਇਆ ਹੈਗਾ ਕਾਟਨ ਦੇ ਵਿੱਚ, ਤਾਂ ਤੁਸੀਂ ਜ਼ਰੂਰ ਹੈਗਾ ਜਿਹੜਾ ਸੂਟ ਹੈਗਾ ਜਿਹੜੇ ਟਰਾਈ ਕਰ ਸਕਦੇ ਹੋਗੇ ਆਪਣੇ ਕੋਲੋਂ। ਚਲੋ ਜੀ, ਅੱਜ ਆਪਾਂ ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ। ਪਿਓਰ ਕਾਟਨ ਦੇ ਸੂਟ ਨੇਗੇ, ਫੈਬਰਿਕ ਦੀ ਕੁਆਲਿਟੀ ਬਹੁਤ ਗੁੱਡ ਹੈਗੀ, ਪਰ ਪ੍ਰਾਈਸ ਜੈਨੂਅਨ ਰਹੇਗਾ, ਠੀਕ ਪ੍ਰਾਈਸ ਹੈ। ਇਹ ਨਾ ਸੋਚੋ ਵੀ ਇਹਨਾਂ ਦਾ ਇੰਨਾ ਪ੍ਰਾਈਸ ਘੱਟ ਹੈ ਨਾ ਵੀ ਸੂਟ ਸੋਹਣੇ ਨਹੀਂ ਹੋਣੇ, ਤੇ ਕਾਫੀ ਹੱਦ ਤੱਕ ਇਹ ਸੂਟ ਨੇਗੇ ਜਿਹੜੇ ਬਹੁਤ ਜ਼ਿਆਦਾ ਸੋਹਣੇ ਨੇਗੇ, ਤੇ ਇਹਨਾਂ ਦੇ ਪ੍ਰਿੰਟ ਕਲਰ ਮਤਲਬ ਬਹੁਤ ਮਤਲਬ ਸੋਹਣੇ ਨੇਗੇ ਸਾਰੇ। ਚਲੋ ਮੈਂ ਆਪਾਂ ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ। ਆਪਾਂ ਹਰ ਤਰ੍ਹਾਂ ਦੇ ਮਤਲਬ ਸੂਟ ਰੱਖ ਦਿਆਂਗੇ, ਜਿੱਦਾਂ ਕਿ ਥੋੜਾ ਵੱਡਾ ਪ੍ਰਿੰਟ, ਮੀਡੀਅਮ ਪ੍ਰਿੰਟ, ਛੋਟਾ ਪ੍ਰਿੰਟ, ਕਿਉਂਕਿ ਕਸਟਮਰ ਦੀ ਆਪਣੀ ਆਪਣੀ ਚੁਆਇਸ ਹੁੰਦੀ ਹੈਗੀ ਹਨਾ। ਜਿਵੇਂ ਵੀ ਆਪਣੇ ਨਾਲ ਦੇਖੋ ਛੇ ਹਜ਼ਾਰ ਪਲੱਸ ਕਸਟਮਰ ਜੁੜੇ ਹੋਏ ਨੇਗੇ, ਵੀ ਉਹਨਾਂ ਦੀ ਅਲੱਗ-ਅਲੱਗ ਮਤਲਬ ਚੁਆਇਸ ਹੁੰਦੀ ਹੈਗੀ ਵੀ ਕਿਵੇਂ ਦਾ ਉਹ ਸੂਟ ਰੈਡੀ ਕਰਵਾਉਣਾ ਚਾਹੁੰਦੇ ਨੇਗੇ, ਤਾਂ ਤੁਸੀਂ ਜਿਹੜਾ ਸੂਟ ਹੈਗਾ ਉਵੇਂ ਦੇ ਲੈ ਸਕਦੇ ਹੋ। ਲਓ ਜੀ, ਜੇ ਤੁਸੀਂ ਮਤਲਬ ਅਨਸਟਿਚ ਸੂਟ ਮੰਗਵਾਓਗੇ ਤਾਂ ਤੁਸੀਂ ਮਤਲਬ ਘਰ ਦੇ ਵਿੱਚ ਇਹਨੂੰ ਪਾਣੀ ਦੇ ਵਿੱਚ ਡਿਪ ਕਰਕੇ ਫਿਰ ਤੁਸੀਂ ਸੂਟ ਹੈਗਾ ਜਿਹੜੇ ਸਿਲਾਈ ਕਰਵਾਇਓ, ਤੇ ਇਦਾਂ ਨਾ ਕਰਵਾਇਓ, ਜਿੰਨੀ ਸ਼ਰਿੰਕੇਜ ਹੋਣੀ ਹੋਊਗੀ ਹੋ ਜੂਗੀ। ਲਓ ਜੀ, ਬਰੀਕ ਪ੍ਰਿੰਟ ਦੇ ਵਿੱਚ ਮੈਂ ਤੁਹਾਨੂੰ ਸੂਟ ਦਿਖਾ ਰਹੀ ਹੈਗੀ। ਤੁਸੀਂ ਸੂਟ ਦੇਖ ਕੇ ਕਹੋਗੇ ਵੀ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਕਲਰ ਦੇਖੋ, ਪਿਓਰ ਕਾਟਨ ਹੈ, ਵਿਦਆਊਟ ਲਾਈਨਿੰਗ ਸਟਿਚ ਹੋਊਗੀ। ਪਰ ਬਾਹਰਲੀਆਂ ਭੈਣਾਂ ਜਿਨ੍ਹਾਂ ਦੇ ਆਰਡਰ ਚੱਲ ਰਹੇ ਨੇਗੇ ਕਾਟਨ ਦੇ, ਉਹ ਮਤਲਬ ਕਹਿ ਦੇਣ ਵੀ ਸਾਡੇ ਲਾਈਨਿੰਗ ਲਗਾ ਦਿਓ, ਤੁਸੀਂ ਲਗਾ ਸਕਦੇ ਹੋਗੇ। ਲਓ ਦੇਖੋ, ਠੀਕ ਹੈ ਜੀ, ਸੂਟ ਦੇਖੋ ਤੁਸੀਂ, ਪ੍ਰਿੰਟ ਚੈੱਕ ਕਰੋ, ਕਲਰ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ ਹੈਗਾ। ਵੀ ਕਾਫੀ ਭੈਣਾਂ ਬਰੀਕ ਪ੍ਰਿੰਟ ਦੇ ਸੂਟ ਮੰਗਦੀਆਂ ਹੁੰਦੀਆਂ ਨੇਗੀਆਂ, ਤਾਂ ਤੁਸੀਂ ਇਹ ਵਾਲੇ ਜ਼ਰੂਰ ਸੂਟ ਟਰਾਈ ਕਰ ਸਕਦੇ ਹੋ। ਪ੍ਰਾਈਸ ਇਹਨਾਂ ਦਾ ਵੀ ਰਹੇਗਾ ਜੀ ਸਾਢੇ ਅੱਠ ਸੌ। ਦੁਪੱਟਾ ਇਹਦੇ ਨਾਲ ਨਹੀਂ ਹੈਗਾ, ਦੁਪੱਟਾ ਤੁਸੀਂ ਲਗਵਾ ਸਕਦੇ ਹੋਗੇ, ਜਿਵੇਂ ਦਾ ਤੁਸੀਂ ਕਹੋਗੇ ਆਪਾਂ ਉਵੇਂ ਦਾ ਤੁਹਾਨੂੰ ਲਗਾ ਕੇ ਦੇ ਦਾਂਗੇ।
ਕਲਰ ਤੁਸੀਂ ਚੈੱਕ ਕਰੋ ਇਹਦੇ, ਮਤਲਬ ਚਾਰ ਕਲਰਾਂ ਦਾ ਹੀ ਚਾਰਟ ਹੈ ਆਪਣੇ ਕੋਲੇ। ਚਾਰੋਂ ਕਲਰ ਬਹੁਤ ਜ਼ਿਆਦਾ ਸੋਹਣੇ ਨੇਗੇ। ਦੇਖੋ, ਇਹ ਵਾਲਾ ਕਲਰ ਤੁਸੀਂ ਚੈੱਕ ਕਰ ਸਕਦੇ ਹੋਗੇ, ਪਿੰਕ ਸ਼ੇਡ ਹੈਗਾ, ਡਾਰਕ ਪਿੰਕ। ਲਓ ਜੀ, ਠੀਕ ਹੈ ਜੀ। ਫੈਬਰਿਕ ਬਹੁਤ ਜ਼ਿਆਦਾ ਸੋਹਣਾ ਹੈ। ਅੱਗੇ ਆ ਜਾਊਗਾ ਰਸਟ ਸ਼ੇਡ ਆ ਜਾਊਗਾ। ਸਾਢੇ ਅੱਠ ਸੌ ਪ੍ਰਾਈਸ ਰਹੇਗਾ। ਦੁਪੱਟਾ ਲਗਾਉਂਗੇ, ਲੈਸ ਵਗੈਰਾ ਲਗਾਉਂਗੇ, ਸਿਲਾਈ ਕਰਾਉਂਗੇ, ਉਹ ਚਾਰਜਿਸ ਸਾਰੇ ਨੇਗੇ ਜਿਹੜੇ ਅਲੱਗ ਹੋਣਗੇ। ਉਹ ਕੋਈ ਮਤਲਬ ਇਨਕਲੂਡ ਨਹੀਂ ਹੈਗੇ ਚਾਰਜਿਸ, ਉਹ ਸਾਰੇ ਐਕਸਟਰਾ ਹੋਣਗੇ। ਇਹਦੇ ਵਿੱਚ ਰਸਟ ਕਲਰ ਵੀ ਆਇਆ ਹੈਗਾ। ਇਹ ਆਪਣੇ ਕੋਲੇ ਪੰਦਰਾਂ ਪੰਦਰਾਂ ਮੀਟਰ ਦੇ ਥਾਨ ਨੇਗੇ, ਕੋਈ ਦੋ ਤਿੰਨ ਤਿੰਨ ਸੂਟ ਅਵੇਲੇਬਲ ਨੇ। ਲਓ ਜੀ, ਰਸਟ ਸ਼ੇਡ ਤੁਸੀਂ ਦੇਖੋ ਕਿੰਨਾ ਜ਼ਿਆਦਾ ਸੋਹਣਾ ਹੈ। ਦੇਖੋ ਜੀ, ਦੁਪੱਟਾ ਇਹਦੇ ਨਾਲ ਤੁਸੀਂ ਚਨੌਨ ਦਾ ਰੱਖ ਸਕਦੇ ਹੋ, ਹਾਫ ਪਿਓਰ ਦਾ ਰੱਖ ਸਕਦੇ ਹੋਗੇ, ਫੁੱਲ ਪਿਓਰ ਦਾ ਰੱਖ ਸਕਦੇ ਹੋਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਇਸ ਵਾਰ ਆਪਾਂ ਪ੍ਰਿੰਟ ਸੂਟਾਂ ਦੀ ਵੈਰਾਈਟੀ ਬਹੁਤ ਸੋਹਣੀ ਲੈ ਕੇ ਆਏ ਹਾਂ ਹੁਣ ਵੀ, ਤੇ ਅੱਗੇ ਵੀ ਮਤਲਬ ਬਹੁਤ ਜ਼ਿਆਦਾ ਸੋਹਣੀ ਲੈ ਕੇ ਆਵਾਂਗੇ, ਵਿੱਚ ਸਿੰਥੈਟਿਕ ਵੀ, ਕਿਉਂਕਿ ਬਾਹਰਲੀਆਂ ਭੈਣਾਂ ਨੂੰ ਹਰ ਤਰ੍ਹਾਂ ਦੇ ਮਤਲਬ ਸੂਟ ਕਾਟਨ ਦੇ ਵੀ ਚਾਹੀਦੇ ਹੁੰਦੇ ਨੇ, ਸਿੰਥੈਟਿਕ ਵੀ। ਆਹ ਦੇਖੋ ਤੁਸੀਂ, ਗ੍ਰੀਨ ਕਲਰ ਦਾ ਸੂਟ ਹੈਗਾ, ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਤੁਸੀਂ ਗ੍ਰੀਨ ਦੁਪੱਟਾ ਰੱਖ ਕੇ ਜਿੱਦਾਂ ਦਾ ਪ੍ਰਿੰਟ ਹੈ ਹਨਾ, ਇਦਾਂ ਦੀ ਲੈਸ ਲਗਵਾਉਂਗੇ ਤਾਂ ਇੱਕ ਸੂਟ ਹੈ ਜਿਹੜਾ ਕਾਫੀ ਜ਼ਿਆਦਾ ਸੋਹਣਾ ਬਣੂਗਾ। ਦੇਖੋ, ਮੈਂ ਦੁਬਾਰਾ ਤੁਹਾਨੂੰ ਕਲਰ ਨੇਗੇ ਜਿਹੜੇ ਸਾਰੇ ਸ਼ੋਅ ਕਰ ਦਿੰਦੀ ਹਾਂ। ਚਾਰ ਕਲਰਾਂ ਦਾ ਚਾਰਟ ਸੀਗਾ। ਇਹਦੇ ਨਾਲ ਵੀ ਤੁਸੀਂ ਰਸਟ ਦੁਪੱਟਾ ਰੱਖ ਕੇ, ਜਿੱਦਾਂ ਕਿ ਇਹਦੇ ਵਿੱਚ ਰੋਜ਼ ਰੈੱਡ ਜਿਹਾ ਕਲਰ ਹੈ, ਐਵੇਂ ਦੀ ਤੁਸੀਂ ਪਾਈਪਿੰਗ ਲਗਾ ਸਕਦੇ ਹੋ। ਦੇਖੋ, ਦੇਖੋ ਜੀ, ਬਹੁਤ ਸੋਹਣਾ ਚਾਰਟ ਹੈਗਾ। ਚਾਰ ਕਲਰ ਨੇ, ਚਾਰੋਂ ਕਲਰ ਇੰਨੇ ਕੁ ਸੋਹਣੇ ਨੇਗੇ ਤੇ ਪ੍ਰਾਈਸ ਵੀ ਸਾਢੇ ਅੱਠ ਸੌ ਪਲੱਸ ਸ਼ਿਪਿੰਗ। ਫਟਾਫਟ ਆਰਡਰ ਕਰਕੇ ਆਪਣੀ ਬੁਕਿੰਗ ਕਰ ਦਿਓ ਤੇ ਪੇਮੈਂਟ ਕਰਕੇ ਮੈਨੂੰ ਨਾਲ ਦੀ ਨਾਲ ਐਡਰੈਸ ਭੇਜ ਦਿਆ ਕਰੋ, ਤਾਂ ਕਿ ਜਿਹੜਾ ਤੁਹਾਡਾ ਕੋਰੀਅਰ ਅਸੀਂ ਨਾਲ ਦੀ ਨਾਲ ਭੇਜ ਸਕੀਏ। ਜੇ ਤੁਹਾਡਾ ਕੋਈ ਲੇਟ ਹੋ ਜਾਂਦਾ ਕੋਰੀਅਰ, ਡਰਿਆ ਨਾ ਕਰੋ, ਕਿਉਂਕਿ ਹਨਾ ਵਿੱਚ ਦੀ ਛੁੱਟੀਆਂ ਆ ਜਾਂਦੀਆਂ ਨੇ, ਗਵਰਨਮੈਂਟ ਛੁੱਟੀਆਂ ਹੁੰਦੀਆਂ ਨੇਗੀਆਂ, ਉਹਦੇ ਕਰਕੇ ਲੇਟ ਹੋ ਜਾਂਦਾ। ਚਾਰ ਕਲਰ ਦਾ ਦੇਖੋ ਇਹ ਚਾਰਟ ਹੈ, ਚਾਰੋਂ ਕਲਰ ਇੰਨੇ ਕੁ ਸੋਹਣੇ ਨੇਗੇ, ਤੁਸੀਂ ਦੇਖ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣੇ ਨੇਗੇ। ਫਾਸਟਲੀ ਆਰਡਰ ਕਰਕੇ ਆਪਣੇ ਸੂਟਾਂ ਦੀ ਬੁਕਿੰਗ ਕਰਵਾ ਦਿਓ। ਸਿਲਾਈ ਵਾਲੇ ਨੇਗੇ ਜਿਹੜੇ, ਮੇਜ਼ਰਮੈਂਟ ਆਪਣਾ ਤੁਸੀਂ ਨਾਪ ਹੈ ਜਿਹੜਾ ਨਾਲ ਦੀ ਨਾਲ ਭੇਜ ਕੇ ਤੁਸੀਂ ਸਟਿਚ ਕਰਵਾ ਸਕਦੇ ਹੋ। ਸਟਿਚਿੰਗ ਤੁਸੀਂ ਦੱਸ ਸਕਦੇ ਹੋ ਵੀ ਤੁਸੀਂ ਕਿਵੇਂ ਦੀ ਸਟਿਚਿੰਗ ਪਸੰਦ ਕਰਦੇ ਹੋਗੇ ਹਨਾ, ਮੈਨੂੰ ਫੋਨ ਤੇ ਸਮਝਾ ਦਿਓ ਵੀ ਸਾਡੇ ਸੂਟ ਇਦਾਂ ਦੇ ਸਿਲਾਈ ਹੋਣੇ ਚਾਹੀਦੇ ਨੇਗੇ। ਮੈਨੂੰ ਮੈਂ ਪੂਰੀ ਉਮੀਦ ਕਰਦੀ ਹਾਂ ਕਿ ਅੱਜ ਵਾਲੇ ਸੂਟ ਨੇਗੇ ਜਿਹੜੇ ਤੁਹਾਨੂੰ ਸੋਹਣੇ ਲੱਗੇ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸੂਟ ਨੇਗੇ ਜਿਹੜੇ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।